ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਨੀਆ ਦੇ ਵਿੱਚ ਨਾ ਮਿਲਣਯੋਗ ਅਜਿਹੀ ਸ਼ਹਾਦਤ ਦਾ ਦਿਹਾੜਾ ਹੈ ਕਿ ਜਦੋਂ ਜ਼ੁਲਮੀ ਹਕੂਮਤ ਨੇ ਕਸ਼ਮੀਰੀ ਪੰਡਤਾਂ ਨੂੰ ਜਬਰਨ ਧਰਮ ਤਬਦੀਲ ਕਰਨ ਦੇ ਲਈ ਬਹੁਤ ਕੋਹਿਆ ਸੀਗਾ, ਉਸ ਸਮੇਂ ਕਸ਼ਮੀਰ ਤੋਂ ਕਿਰਪਾਲ ਚੰਦ ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਅੰਦਰ ਫਰਿਆਦ ਲੈ ਕੇ ਆਏ ਸੀਗੇ ਕਿ ਸਾਡਾ ਧਰਮ ਜਬਰੀ ਤਬਦੀਲ ਕੀਤਾ ਜਾ ਰਿਹਾ। ਗੁਰੂ ਸਾਹਿਬਾਨ ਨੇ ਉਹਨਾਂ ਦੀ ਫਰਿਆਦ ਸੁਣਦਿਆਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਮੇਂ ਦੀ ਬਾਲ ਅਵਸਥਾ ਵਿੱਚ ਰਹਿੰਦਿਆਂ ਹੋਇਆਂ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸ ਸ਼ਹਾਦਤ ਦੇਣ ਦੇ ਲਈ ਪ੍ਰੇਰਿਤ ਕੀਤਾ। ਉਹਨਾਂ ਦੀ ਸ਼ਹਾਦਤ ਨੇ ਇੱਕ ਦੁਨੀਆ ਦੇ ਵਿੱਚ ਵੱਖਰੀ ਮਿਸਾਲ ਪੈਦਾ ਕਰ ਦਿੱਤੀ ਕਿ ਜਿਸ ਜਿਸ ਦੀ ਕਿਸੇ ਮਿਸਾਲ ਹੋਰ ਕਿਸੇ ਧਰਮ ਵਿੱਚ ਮਿਲਦੀ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਾਂਦਨੀ ਚੌਂਕ ਵਿੱਚ ਹਿੰਦੂ ਧਰਮ ਨੂੰ, ਸ੍ਰਿਸ਼ਟੀ ਨੂੰ ਬਚਾਉਣ ਦੇ ਲਈ ਆਪਣੇ ਸੀਸ ਦਾ ਬਲੀਦਾਨ ਦਿੱਤਾ। ਉਹਨਾਂ ਦੇ ਨਾਲ ਉਹਨਾਂ ਦੇ ਪਿਆਰੇ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਵੀ ਅੱਜ ਸ਼ਹੀਦੀ ਦਾ ਦਿਹਾੜਾ ਹੈ। Shiromani Gurdwara Parbandhak Committee ਆਪਣਾ ਮੁੱਢਲਾ ਫਰਜ਼ ਸਮਝਦੀ ਹੋਈ ਇਹਨਾਂ ਸ਼ਹਾਦਤਾਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਬੜੇ ਵੱਡੇ ਪੱਧਰ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਿਛਲੇ ਇੱਕੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਪ੍ਰੋਗਰਾਮ ਉਲੀਕੇ ਗਏ ਹਨ। ਇਸੇ ਲੜੀ ਦੇ ਤਹਿਤ ਇੱਕ ਵਿਸ਼ਾਲ ਨਗਰ ਕੀਰਤਨ ਜੋ ਭਾਰਤ ਦੇ ਵੱਖ-ਵੱਖ ਨਗਰਾਂ ਵਿੱਚੋਂ ਹੁੰਦਾ ਹੋਇਆ, ਜੋ ਤਿੰਨ ਮਹੀਨੇ ਪਹਿਲਾਂ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਸੀਗਾ, ਮਿਤੀ ਤੇਈ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਇਆ, ਜਿਸ ਦਾ ਸੁਨੇਹਾ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਾ ਸੁਨੇਹਾ ਜਿਹੜਾ ਹੈ ਸਾਰੀ ਦੁਨੀਆ ਦੇ ਵਿੱਚ ਪਹੁੰਚਾ। ਸਾਰੀ ਦੁਨੀਆ ਨੇ ਆਪਣੀ ਅਕੀਦੇ ਨੂੰ ਸਿਜਦਾ ਕਰਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਤਮਸਤਕ ਹੁੰਦਿਆਂ ਕੋਟਨ ਕੋਟ ਧੰਨਵਾਦ ਉਹਨਾਂ ਸ਼ਹੀਦੀਆਂ ਨੂੰ, ਉਹਨਾਂ ਸ਼ਹਾਦਤਾਂ ਨੂੰ। ਅੱਜ ਜਿਹੜਾ ਇਹ ਉਸੇ ਲੜੀ ਦੇ ਤਹਿਤ ਗੁਰਦੁਆਰਾ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਹੈ, ਇਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀਗਾ, ਉਸ ਗੁਰਦੁਆਰਾ ਸਾਹਿਬ ਵਿਖੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਾਗਮ ਉਲੀਕੇ ਗਏ ਆ, ਜਿਨ੍ਹਾਂ ਵਿੱਚ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਸੀਗੇ। ਅੱਜ ਅੰਮ੍ਰਿਤ ਵੇਲੇ ਉਹਨਾਂ ਦੇ ਭੋਗ ਪਾਏ ਗਏ ਆ। ਭੋਗਾਂ ਉਪਰੰਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਆਏ ਹੋਏ ਮੁੱਖ ਵਾਕ ਦੀ ਕਥਾ ਵਿਚਾਰ ਤੇ ਅੱਜ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ। ਇਸ ਤੋਂ ਉਪਰੰਤ ਅੱਜ ਸਾਰਾ ਦਿਨ ਨਿਰੰਤਰ ਗੁਰਬਾਣੀ ਦੇ ਪ੍ਰਵਾਹ, ਕਥਾ ਕੀਰਤਨ, ਸ਼ਬਦ ਕੀਰਤਨ ਰਾਹੀਂ ਚੱਲਦੇ ਰਹਿਣਗੇ, ਜੋ ਦੇਰ ਰਾਤ ਤੀਕ ਸਮਾਪਤ ਹੋਣਗੇ।
ਜਿਸ ਵਿੱਚ ਰਾਗੀ, ਢਾਡੀ, ਕਥਾ, ਕਵੀਸ਼ਰ ਸਾਰਿਆਂ ਨੇ ਭਾਗ ਲੈਣਾ ਹੈ। ਸੰਗਤਾਂ ਪੁਰਜੋਰ ਇੱਥੇ ਪਹੁੰਚ ਰਹੀਆਂ ਹਨ, ਸੰਗਤਾਂ ਖੁਸ਼ੀ ਲੈ ਰਹੀਆਂ ਹਨ, ਆਪਣੇ ਸਜਦਾ ਕਰ ਰਹੀਆਂ ਹਨ, ਆਪਣੇ ਗੁਰੂ ਸਾਹਿਬਾਨਾਂ ਨੂੰ ਯਾਦ ਕਰਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ, ਉਹਨਾਂ ਤਿੰਨ ਪਿਆਰੇ ਸਿੱਖਾਂ ਦੀ ਸ਼ਹੀਦੀ ਤੋਂ ਨਤਮਸਤਕ ਹੋਣ ਦੇ ਲਈ ਆ ਰਹੀਆਂ ਹਨ। Shiromani Gurdwara Parbandhak Committee ਸ੍ਰੀ ਦਰਬਾਰ ਸਾਹਿਬ ਵੱਲੋਂ ਇਹਨਾਂ ਸੰਗਤਾਂ ਦੀ ਆਮਦ ਨੂੰ ਵੇਖਦਿਆਂ ਹੋਇਆਂ ਸਮੁੱਚੇ ਪ੍ਰਬੰਧ, ਉਹਨਾਂ ਦੇ ਲੰਗਰ ਚਾਹ ਪਾਣੀ ਦਾ ਪ੍ਰਬੰਧ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ, ਆਵਾਜਾਈ ਦੇ ਰਸਤਿਆਂ ਦਾ ਸਾਫ਼ ਸੁਥਰਾ ਪ੍ਰਬੰਧ ਸਾਰਾ Shiromani Gurdwara Parbandhak Committee ਸ੍ਰੀ ਦਰਬਾਰ ਸਾਹਿਬ ਵੱਲੋਂ ਕੀਤਾ ਗਿਆ ਹੈ। ਅਸੀਂ ਬਾਹਾਂ ਉਲਾਰ ਕੇ ਸਭ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ ਕਿ ਆਪੋ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਦੇ ਲਈ ਆਓ, ਆਪਣੇ ਜੀਵਨ ਨੂੰ ਸਫਲਾ ਕਰੋ। ਇਹਨਾਂ ਸ਼ਹਾਦਤਾਂ ਤੋਂ ਪ੍ਰੇਰਣਾ ਲੈ ਕੇ ਆਪਣੇ ਆਪ ਦੇ ਜੀਵਨ ਨੂੰ ਵੀ, ਆਪਣੇ ਬੱਚਿਆਂ ਦੇ ਜੀਵਨ ਨੂੰ ਵੀ ਬਦਲੋ। ਗੁਰੂ ਸਾਹਿਬ ਕਿਰਪਾ ਕਰਨ, ਸਿੱਖ ਕੌਮ ਦੀ ਚੜ੍ਹਦੀ ਕਲਾ ਰਹੇ। ਸਿੱਖ ਕੌਮ ਇੱਕ ਝੰਡੇ ਥੱਲੇ ਇਕੱਤਰ ਹੋ ਕੇ ਗੁਰੂ ਸਾਹਿਬ ਵੱਲੋਂ ਦਿੱਤੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਅੱਜ ਵੀ ਮਜਲੂਮ ਦੀ ਬਾਂਹ ਫੜ ਕੇ ਉਹਦੇ ਲਈ ਧਿਰ ਬਣ ਕੇ ਖਲੋਣ, ਕਿਸੇ ਜਾਬਰ ਦਾ, ਜ਼ੁਲਮ ਦਾ ਟਾਕਰਾ ਕਰਨ ਦੇ ਲਈ ਹਿੰਮਤ ਬਖਸ਼ੇ ਸਾਡਾ ਗੁਰੂ, ਸਾਡੇ ਤੇ ਮਿਹਰਬਾਨ ਹੋਵੇ। ਸਾਡੀ ਕੌਮ ਇੱਕ ਕ- ਝੰਡੇ ਥੱਲੇ ਇਕੱਤਰ ਹੋਵੇ, ਇਕੱਠੀ ਹੋਵੇ। ਸਾਰੇ ਸੰਸਾਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਕੋਟਨ ਕੋਟ ਪ੍ਰਣਾਮ। ਆਈ ਹੋਈ ਸੰਗਤ ਨੂੰ ਜੀ ਆਇਆਂ। ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਨਿਰੰਤਰ ਸਾਰਾ ਦਿਨ ਗੁਰਬਾਣੀ ਦੇ ਪ੍ਰਵਾਹ ਚੱਲਣੇ ਹਨ। ਸੰਗਤਾਂ ਨੂੰ ਅਪੀਲ ਹੈ ਕਿ ਆਪਣੇ ਜ- ਸਮੇਂ ਕੱਢ ਕੇ ਇੱਥੇ ਆਓ, ਗੁਰਬਾਣੀ ਦਾ ਲਾਹਾ ਲਓ, ਗੁਰਬਾਣੀ ਦੇ ਨਾਲ ਜੀਵਨ ਨੂੰ ਢਾਲੋ। ਆਪਣੀਆਂ ਔਕੜਾਂ, ਦੁੱਖਾਂ ਦਾ ਸਾਰਾ ਨਾਸ਼ ਗੁਰਬਾਣੀ ਹੀ ਕਰਦੀ ਹੈ। ਇੱਕ ਗੁਰਬਾਣੀ ਸਾਡੇ ਲਈ ਧਰਵਾਸ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਭਨਾਂ ਦੇ ਹਿਰਦੇ ਵਿੱਚ ਵਸਣ, ਸਾਰਿਆਂ ਨੂੰ ਨਤਮਸਤਕ ਹੋਣ ਦਾ ਬਲ ਬੁੱਧ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।